ਸਿਜਦੇ 'ਚ ਲੰਘੇ ਮੇਰਾ ਆਉਂਦਾ ਜਾਂਦਾ ਇੱਕ ਇੱਕ ਸਾਹ ਦਾਤਿਆ। ਤੂੰ ਹੀ ਹੈ ਵਕੀਲ ਮੇਰਾ, ਤੂੰ ਹੀ ਹੈ ਵਕੀਲ ਮੇਰਾ, ਜੱਜ ਤੇ ਗਵਾਹ ਦਾਤਿਆ। ਤੂੰ ਹੀ ਹੈ ਵਕੀਲ ਮੇਰਾ, ਜੱਜ ਤੇ ਗਵਾਹ ਦਾਤਿਆ। ਤੇਰੇ ਚਰਨਾਂ 'ਚ ਪੀੜ੍ਹੀ ਜਿੰਨੀ ਥਾਂ ਦਾਤਿਆ। ਹੋਵੇਂ ਜੇ ਦਿਆਲ ਦੇਵੇਂ ਤਾਂ ਦਾਤਿਆ, ਤੇਰੇ ਚਰਨਾਂ 'ਚ ਪੀੜ੍ਹੀ ਜਿੰਨੀ ਥਾਂ ਦਾਤਿਆ। ਗੁਜਰੀ ਦੇ ਪਿਆਰੇ, ਗੁਜਰੀ ਦੇ ਪਿਆਰੇ ਕੋਈ ਚੋਜ ਵਰਤਾਇਆ ਏ। ਗੁਜਰੀ ਦੇ ਪਿਆਰੇ ਕੋਈ ਚੋਜ ਵਰਤਾਇਆ ਏ। ਭਲਾ ਕੌਣ ਮੇਰਾ ਜਾਣਦਾ ਸੀ ਨਾਂ ਦਾਤਿਆ। ਭਲਾ ਕੌਣ ਮੇਰਾ ਜਾਣਦਾ ਸੀ ਨਾਂ ਦਾਤਿਆ। ਗੁਜਰੀ ਦੇ ਜਾਇਆ ਕੋਈ ਚੋਜ ਵਰਤਾਇਆ ਏ। ਭਲਾ ਕੌਣ ਮੇਰਾ ਜਾਣਦਾ ਸੀ ਨਾਂ ਦਾਤਿਆ। ਤੇਰੇ ਚਰਨਾਂ 'ਚ ਪੀੜ੍ਹੀ ਜਿੰਨੀ ਥਾਂ ਦਾਤਿਆ। ਹੋਵੇਂ ਜੇ ਦਿਆਲ ਦੇਵੇਂ ਤਾਂ ਦਾਤਿਆ, ਹੋਵੇਂ ਜੇ ਦਿਆਲ ਦੇਵੇਂ ਤਾਂ ਦਾਤਿਆ।